Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਨਿਆਲ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ Kangana Ranaut ਦੀ ਫ਼ਿਲਮ Emergency ਨੂੰ ਲੈ ਕੇ। ਤਾਂ Censor Board ਦੇ ਵੱਲੋਂ ਸਰਟੀਫਿਕੇਟ ਫਿਲਮ ਟੀਮ ਨੂੰ ਭੇਜ ਦਿੱਤਾ ਗਿਆ ਹੈ, ਪਰ ਕੁਝ ਬਦਲਾਅ ਜਿਹੜੇ ਨੇ ਕੀਤੇ ਗਏ ਨੇ ਫਿਲਮ ਦੇ ਵਿੱਚ ਔਰ ਕੁਝ ਸੀਨ ਕੱਟੇ ਗਏ ਨੇ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Censor Board ਦੇ ਵੱਲੋਂ UA certificate ਜਿਹੜਾ ਦਿੱਤਾ ਗਿਆ ਹੈ, ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ ਮਨਜ਼ੂਰੀ Emergency film ਨੂੰ ਮਿਲ ਗਈ ਹੈ। ਤਾਂ 6 ਸਤੰਬਰ ਨੂੰ ਫ਼ਿਲਮ Emergency ਰਿਲੀਜ਼ ਹੋਣੀ ਸੀ, ਪਰ ਉਸ ਦੇ ਵਿੱਚ ਕੁਝ ਵਿਵਾਦਿਤ ਜਿਹੜੇ ਸੀਨ ਨੇ ਉਹਨਾਂ ਨੂੰ ਲੈ ਕੇ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ ਸੀ, ਚਾਹੇ ਸੰਤ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਲੈ ਕੇ ਉਹਨਾਂ ਦੇ ਜੋ ਸ਼ਬਦ ਵਰਤੇ ਗਏ ਕਿ ਉਸੇ ਤਰੀਕੇ ਦੇ ਨਾਲ ਕਿਤੇ ਵੀ ਅਜਿਹੀ ਗੱਲ ਨਹੀਂ ਹੋਈ ਕਿ ਸੰਤ ਭਿੰਡਰਾਂ ਵਾਲਿਆਂ ਨੇ ਕਦੇ ਖਾਲਿਸਤਾਨ ਦੀ ਮੰਗ ਕੀਤੀ ਹੋਵੇ, ਜਾਂ ਉਸ ਫਿਲਮ ਟ੍ਰੇਲਰ ਦੇ ਵਿੱਚ ਜਿਸ ਤਰੀਕੇ ਨਾਲ ਦਿਖਾਇਆ ਗਿਆ ਕਿ ਤੁਹਾਨੂੰ ਵੋਟ ਦੀ ਜ਼ਰੂਰਤ ਹੈ ਔਰ ਸਾਨੂੰ ਖਾਲਿਸਤਾਨ ਚਾਹੀਦਾ ਹੈ। ਤਾਂ ਅਜਿਹੇ ਸ਼ਬਦਾਂ ਦੀ ਗੱਲ, ਚਾਹੇ ਸਾਬਕਾ ਰਾਸ਼ਟਰਪਤੀ ਦੇ ਵੱਲੋਂ ਮਹਿਲਾਵਾਂ ਦੇ ਉੱਤੇ ਇਤਰਾਜ਼ਯੋਗ ਟਿੱਪਣੀ, ਪਾਕਿਸਤਾਨ ਸੈਨਿਕਾਂ ਵੱਲੋਂ ਬੰਗਲਾਦੇਸ਼ੀਆਂ ਤੇ ਫਾਇਰਿੰਗ ਦਾ ਮਾਮਲਾ, ਇਹਨਾਂ ਤੇ ਸੋਰਸ ਮੰਗੇ ਗਏ ਨੇ ਫਿਲਮ ਮੇਕਰਸ ਦੇ ਕੋਲੋਂ Censor Board ਤੋਂ। ਔਰ 14 ਅਗਸਤ ਦਾ ਸਮਾਂ ਦਿੱਤਾ ਗਿਆ ਕਿ 14 ਅਗਸਤ ਤੱਕ Censor Board ਤੱਕ ਨੂੰ ਇਹ ਮੇਕਰਸ ਜਿਹੜੇ ਆ ਸੋਰਸ ਦੱਸਣ। ਜਿਹੜੇ ਜਿਹੜੇ ਬਦਲਾਵ ਦੀ ਗੱਲ ਕੀਤੀ ਗਈ ਹੈ, ਦੱਸਿਆ ਜਾ ਰਿਹਾ ਹੈ ਕਿ 10 ਬਦਲਾਵ ਕਰਨ ਦੀ ਗੱਲ ਕੀਤੀ ਗਈ ਹੈ ਔਰ 3 ਕੱਟ ਲਾਉਣ ਬਾਰੇ ਇਹ ਗੱਲ ਕਹੀ ਗਈ ਹੈ। 3 ਕੱਟ ਲੱਗਣਗੇ ਔਰ 10 ਬਦਲਾਵ ਹੋਣਗੇ, ਫਿਰ ਇਹ ਫਿਲਮ ਰਿਲੀਜ਼ ਹੋਵੇਗੀ। ਅਗਲੀ ਡੇਟ ਕੀ ਹੋਵੇਗੀ ਇਹ ਤਾਂ ਟੀਮ ਨੇ ਤੈਅ ਕਰਨੀ ਹੈ, ਪਰ SGPC ਦੇ ਵੱਲੋਂ ਵੀ ਇਸ ਤੇ ਸਖਤ ਨੋਟਿਸ ਜਿਹੜਾ ਲਿਆ ਗਿਆ ਸੀ ਕਿ ਸਿੱਖਾਂ ਦੇ ਜਿਹੜੇ ਗਲਤ ਸੀਨ ਨਾ ਦਿਖਾਏ ਜਾਣ, ਇਤਰਾਜ਼ਯੋਗ ਸੀਨ ਨਾ ਦਿਖਾਏ ਜਾਣ ਜਿਸ 'ਚ ਗਲਤ ਇਤਿਹਾਸ ਦਾ ਜ਼ਿਕਰ ਹੋਇਆ ਹੋਵੇ। ਤਾਂ ਕੀ ਉਹ ਵੀ ਬਦਲਾਵ ਕੀਤੇ ਗਏ ਨੇ, ਇਹ ਤਾਂ ਫਿਲਮ ਰਿਲੀਜ਼ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਜਾਂ ਫਿਰ ਇਸ ਤੇ ਮੰਗ ਕੀਤੀ ਜਾ ਸਕਦੀ ਹੈ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Rozana Spokesman ਤੇ। ਇਸ ਵਕਤ ਦੀ ਵੱਡੀ ਖਬਰ ਦੇ ਰਿਹਾ ਤੁਹਾਨੂੰ ਫਿਲਮ Emergency ਨੂੰ ਲੈ ਕੇ। ਫਿਲਮ Emergency ਨੂੰ ਲੈ ਕੇ Censor Board ਨੇ UA certificate ਦੇ ਦਿੱਤਾ ਹੈ, ਜੋ ਕਿ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਦੂਜੇ ਪਾਸੇ ਅਗਰ ਫਿਲਮ Emergency ਦੀ ਗੱਲ ਕਰੀਏ ਤਾਂ ਬੰਬੇ ਹਾਈ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਸੁਣਵਾਈ ਵੀ ਚੱਲ ਰਹੀ ਸੀ ਔਰ ਪਹਿਲਾਂ Kangana Ranaut ਦੀ ਟੀਮ ਦਾ ਇਹ ਕਹਿਣਾ ਸੀ ਕਿ Censor Board ਦੇ ਵੱਲੋਂ ਸਰਟੀਫਿਕੇਟ ਬਾਰੇ ਇਹ ਕਿਹਾ ਗਿਆ ਸੀ ਕਿ ਤੁਹਾਡਾ ਸਰਟੀਫਿਕੇਟ ਤਿਆਰ ਹੈ, ਸਰਟੀਫਿਕੇਟ ਲੈ ਜਾਓ, ਪਰ ਸ਼ਿਕਾਇਤਾਂ ਪਹੁੰਚਣ ਤੋਂ ਬਾਅਦ Censor Board ਨੇ ਸਰਟੀਫਿਕੇਟ ਨਹੀਂ ਦਿੱਤਾ, ਪੋਸਟਪੋਨ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਫਿਲਮ ਦੇ ਵਿੱਚੋਂ ਸੀਨ ਕੱਟੇ ਜਾਣਗੇ, ਜੋ ਕਿ ਇਸ ਵੇਲੇ ਅਹਿਮ ਖਬਰ ਹੈ ਕਿ ਫਿਲਮ ਦੇ ਵਿੱਚੋਂ ਸੀਨ ਕੱਟੇ ਜਾਣਗੇ, 3 ਸੀਨ ਕੱਟੇ ਜਾਣਗੇ ਔਰ 10 ਬਦਲਾਵ ਕੀਤੇ ਜਾਣਗੇ। ਇਹਨਾਂ ਬਦਲਾਅ ਤੋਂ ਬਾਅਦ ਹੀ ਫਿਲਮ ਰਿਲੀਜ਼ ਹੋਵੇਗੀ। ਫਿਲਮ ਮੇਕਰਸ ਨੂੰ ਕਹਿ ਦਿੱਤਾ ਗਿਆ ਹੈ ਕਿ 3 ਸੀਨ ਕੱਟੋ, 10 ਬਦਲਾਵ ਕਰੋ ਔਰ ਫਿਰ ਜਿਹੜਾ ਇਹ ਫਿਲਮ ਰਿਲੀਜ਼ ਕੀਤੀ ਜਾਵੇਗੀ। ਉਹ 3 ਸੀਨ ਕਿਹੜੇ ਨੇ, 10 ਬਦਲਾਵ ਕਿਹੜੇ ਨੇ, ਉਹ ਵਿਸਤਾਰ 'ਚ ਜਲਦ ਸਾਂਝਾ ਕਰਾਂਗੇ। ਪਰ ਜੋ ਵਿਵਾਦਿਤ ਸੀਨ ਸੀਗੇ, ਚਾਹੇ ਸੰਤ ਭਿੰਡਰਾਂ ਵਾਲਿਆਂ ਦੇ ਨੂੰ ਲੈ ਕੇ ਹੋਣ, ਕਿ ਉਸ ਨੂੰ ਬਦਲਿਆ ਜਾਏਗਾ, ਕੱਟਿਆ ਜਾਵੇਗਾ, ਕਿ ਡਾਇਲੋਗ ਜਿਹੜੇ ਬਦਲੇ ਜਾਣਗੇ ਜਾਂ ਫਿਰ ਉਸ ਦੇ ਵਿੱਚ ਜਿਹੜੇ ਕੱਟ ਨੇ ਉਹ ਕੱਟ ਕਿਹੜੇ ਹੋਣਗੇ, ਚਾਹੇ ਉਹ ਪਾਕਿਸਤਾਨੀ ਸੈਨਿਕਾਂ ਦੇ ਵੱਲੋਂ ਬੰਗਲਾਦੇਸ਼ੀਆਂ ਤੇ ਹਮਲੇ ਦੀ ਗੱਲ ਹੋਵੇ, ਇੱਕ ਬੱਚੇ ਦੇ ਸਿਰ ਤੇ ਹਮਲੇ ਦੀ ਗੱਲ ਹੋਵੇ, ਜਾਂ ਫਿਰ ਇਤਰਾਜ਼ਯੋਗ ਮਹਿਲਾਵਾਂ ਤੇ ਟਿੱਪਣੀ ਦੀ ਗੱਲ ਹੋਵੇ, ਜਾਂ ਗੋਰਿਆਂ ਦੇ ਵੱਲੋਂ ਭਾਰਤੀਆਂ ਨੂੰ ਖਰਗੋਸ਼ ਕਹਿਣ ਦੀ ਗੱਲ ਹੋਵੇ, ਤਾਂ ਬਹੁਤ ਸਾਰੇ ਅਜਿਹੀਆਂ ਟਿੱਪਣੀਆਂ ਨੇ ਜੋ ਭਾਰਤ ਦੇ ਉਸ ਸਮੇਂ ਜਦੋਂ ਭਾਰਤ ਦੀ ਚਾਹੇ ਵੰਡ ਹੋਵੇ, ਚਾਹੇ ਇੰਦਰਾ ਗਾਂਧੀ ਦੇ ਕਾਰਜਕਾਲ ਦੌਰਾਨ ਹੋਵੇ, ਬ੍ਰਿਟਿਸ਼ ਸਰਕਾਰ ਦੇ ਕਈ ਗੋਰਿਆਂ ਦੇ ਵੱਲੋਂ, ਕਈ ਅਫਸਰਾਂ ਦੇ ਵੱਲੋਂ ਭਾਰਤੀਆਂ ਤੇ ਟਿੱਪਣੀ ਕੀਤੀ ਗਈ। ਪਰ ਹੁਣ ਜਿਹੜਾ ਇਸ ਦੇ ਵਿੱਚ ਬਦਲਾਅ ਦੀ ਜਿਹੜੀ ਗੱਲ ਕੀਤੀ ਗਈ ਹੈ, ਉਹ 10 ਬਦਲਾਵ ਹੋਣਗੇ ਔਰ 3 ਸੀਨ ਕੱਟੇ ਜਾਣਗੇ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Rozana Spokesman ਤੇ ਫਿਲਮ Kangana Ranaut ਨੂੰ ਲੈ ਕੇ ਜਿਹੜੀ ਉਹਨਾਂ ਨੂੰ Censor Board ਦੇ ਵੱਲੋਂ UA certificate ਭੇਜ ਦਿੱਤਾ ਗਿਆ।